B K T ਦੇਖੀ ਆ ਖੜੀ ਹੈਗੀ, ਉੱਤੇ ਲਿਖਿਆ ਵਾ ਉਵੇਂ।
ਉਹ ਤਾਂ ਚਾਰੇ ਟਾਇਰ ਮੈਂ ਦੱਸਦਾ ਵੀ ਚਾਰੇ ਟਾਇਰ ਤਾਂ ਨਵੇਂ ਨੇ, ਪਝੱਤਰ ਹਜ਼ਾਰ ਦੇ ਚਾਰੇ ਟਾਇਰ ਨੇ ਤੇਰੇ।
ਹਾਂ, ਆ ਪਿੱਛੋਂ ਚੈੱਕ ਕਰਵਾ ਦੇ ਰੰਬਾਂ ਰੰਬਾਂ ਦਾ।
ਹੈਂ
ਹਾਂ, ਆਹ ਦੇਖ ਲੈ, ਸੀ ਐਲ ਵਾਲਾ ਕਹਿ ਦਿੰਦਾ।
ਹਾਂ,
ਆਹ ਦੇਖ, ਜਮਾ ਨਵਾਂ ਪਿਆ, ਜਮਾ ਪੂਰਾ ਫੁੱਲ।
ਅੱਛਾ, ਭੁਲੇਖਾ ਤਾਂ ਹੀ ਪੈਂਦਾ ਜਿਵੇਂ ਉੱਨੀ ਵੀਹ ਮਾਡਲ ਹੁੰਦਾ ਹੈ।
ਹਾਂ, ਟਰੈਕਟਰ ਇਹ ਵੀ ਜ਼ਿਆਦਾ ਜ਼ਿਆਦਾ ਚੰਗਾ ਜੀ। ਹੂੰ ਟਰੈਕਟਰ ਇਹ ਵੀ ਬੜਾ ਚੰਗਾ ਪਿਆ।
ਅੱਛਾ, ਕੰਡੀਸ਼ਨ ਕੰਡੂਸ਼ਨ ਤਾਂ ਸਾਰਾ ਓਰੀਜਨਲ ਹੈ ਇਹ।
ਬਾਕੀ ਛਾਤਰੀ ਸੁਤਰੀ ਘੈਂਟ ਲੱਗੀ ਆ ਵਧੀਆ। ਜਮਾ ਨਵਾਂ ਟਰੈਕਟਰ ਪਿਆ, ਮੂਹਰਲੇ ਨਾਲ ਦੇ ਟਾਇਰ ਨੇ, ਪਿਛਲੇ ਬੰਦੇ ਨੇ ਨਾਲ ਦੇ ਟਾਇਰ ਉਹ ਵੀ ਸੱਤਰ ਪੈਸੇ ਪਏ ਸੀਗੇ, ਲਾ ਕੇ ਪੰਦਰਾਂ ਨੌ ਅਠਾਈ ਦੇ ਪਾ ਤੇ, ਇੱਕ ਨੰਬਰ ਵੱਡਾ।
ਹਾਂ, ਉਹ ਸਭ ਪਹਿਲਾਂ ਚੌਦਾਂ ਦੇ ਟਾਇਰਾਂ 'ਚ ਆਇਆ ਹੋਇਆ ਇਹ।
ਹਾਂ, ਹੁਣ ਇਹਦੇ ਪੰਦਰਾਂ ਨੌ ਅਠਾਈ ਦੇ ਟਾਇਰ ਨੇ ਐਮ ਆਰ ਐਫ ਦੇ।
ਓਕੇ ਮਿੱਤਰੋ, ਜਦੋਂ ਕਹਿੰਦੇ ਕੋਈ ਟਰੈਕਟਰ ਕਿਸੇ ਸੱਜਣ ਨੇ ਲੈਣਾ ਹੋਵੇ ਨਾ ਵਾਜਬ ਰੇਟ ਦੇ ਵਿੱਚ, ਚੁੱਪ ਕਰਕੇ ਪਿੰਡ ਫਰਵਾਹੀ ਦੇ ਵਿੱਚ ਆ ਜਾਇਆ ਕਰੋ। ਬਾਹਲੇ ਸੱਜਣ ਨੇ ਜਿਹੜੇ ਟਰੈਕਟਰਾਂ ਦਾ ਕੰਮ ਕਰਦੇ ਨੇ, ਪੂਰੀ ਗਾਰੰਟੀ ਨਾਲ ਟਰੈਕਟਰ ਵੇਚਦੇ ਆ। ਤੁਸੀਂ ਜਿਹੜਾ ਵੀ ਟਰੈਕਟਰ ਲੈਣਾ ਲਗਭਗ ਤੁਹਾਨੂੰ ਕਿਸੇ ਨਾ ਕਿਸੇ ਸੱਜਣ ਕੋਲੋਂ ਮਿਲ ਹੀ ਜਾਊਗਾ। ਅੱਜ ਆਪਾਂ ਖੜ੍ਹੇ ਆ ਬਾਈ ਕੁਲਵਿੰਦਰ ਦੇ ਘਰੇ। ਕੁਲਵਿੰਦਰ ਦੇ ਘਰੇ ਵੀ ਤੁਹਾਨੂੰ ਦੱਸ ਦਿੰਦਾ ਵੀ ਦੋ ਤਾਂ ਖੜ੍ਹੇ ਨੇ ਸਵਰਾਜ ਟਰੈਕਟਰ ਜਿਹੜੇ ਆ ਉਹ ਖੜ੍ਹੇ ਆ, ਹਨਾ, ਤੇ ਇੱਕ ਸੋਲਾਂ ਮਾਡਲ ਖੜਾ, ਇੱਕ ਮੈਂ ਕਹਿੰਦਾ ਪੰਦਰਾਂ ਮਾਡਲ ਹੈ।
ਸੋਲਾਂ ਹੀ ਸੋਲਾਂ ਦੋਨੇ।
ਦੋਨੇ ਸੋਲਾਂ ਨੇ, ਦੋਨੇ ਸੋਲਾਂ ਨੇ।
ਹਾਂ ਜੀ,
ਆਹ ਪੰਜਾਹ ਪੰਜਾਹ ਹੀ ਖੜਾ ਤੇ ਇੱਕ ਆਹ ਖੜਾ ਸਵਰਾਜ, ਹਨਾ।
ਹਾਂਜੀ ਹਾਂਜੀ ਹਾਂਜੀ
ਇਧਰਲੇ ਪਾਸੇ ਖੜਾ ਮੈਸੀ। ਇੱਥੋਂ ਤੁਹਾਨੂੰ ਪਿੰਡ ਚੋਂ ਬਹੁਤ ਯਾਰ ਘੈਂਟ ਟਰੈਕਟਰ ਮਿਲ ਜਾਂਦੇ ਆ। ਤੇ ਅੱਜ ਕੁਲਵਿੰਦਰ ਤੋਂ ਪੁੱਛਾਂਗੇ ਵੀ ਕਿਹੜਾ ਟਰੈਕਟਰ ਕੀ ਰੇਟ 'ਚ ਬਣੂਗਾ। ਕੁਲਵਿੰਦਰ, ਆਪਾਂ ਸ਼ੁਰੂਆਤ ਕਰਦੇ ਹਾਂ ਮੈਸੀ ਤੋਂ।
ਹਾਂਜੀ, ਮੈਸੀ ਤੋਂ ਕਰ ਦਿਓ ਜੀ।
ਇਹ ਟਰੈਕਟਰ ਇਹੋ ਜਿਹਾ ਟਰੈਕਟਰ ਹੈ ਵੀ ਪਹਿਲੀ ਗੱਲ ਤਾਂ ਜਿਹਦੇ ਲਵੇ ਹੋਵੇ ਉਹ ਵੇਚਦਾ ਹੀ ਨਹੀਂ, ਤੇ ਜਿਹੜਾ ਵਿਕਾਊ ਕਰਦਾ ਉਹ ਜਦੀ ਵੇਚ ਦਿੰਦਾ ਹੈ, ਹੈਨਾ।
ਹਾਂਜੀ। ਨਾ ਜੀ ਨਾ। ਹੂੰ, ਨਾ ਸਹੀ ਗੱਲ ਹੈ ਜੀ।
ਤੇ ਇਹਦੇ ਬਾਰੇ ਦੱਸ ਪਹਿਲਾਂ ਤਾਂ, ਇਹ ਕਿੰਨਾ ਮਾਡਲ ਹੈ, ਕੀ ਗੱਲਬਾਤ ਹੈ? ਇਹ ਸੱਤ ਮਾਡਲ ਹੈ ਇਹ।
ਇਹ ਦੋ ਹਜ਼ਾਰ ਸੱਤ ਮਾਡਲ ਹੈ ਜੀ। ਹਾਂਜੀ, ਇਹ ਸਾਰਾ ਓਰੀਜਨਲ ਟਰੈਕਟਰ ਹੈ।
ਹਾਂ, ਅੱਛਾ, ਸਾਰਾ ਹੈਗਾ ਓਰੀਜਨਲ ਇਹ।
ਹਾਂਜੀ, ਪਹਿਲੇ ਨੌ ਦਾ ਟਰੈਕਟਰ ਹੈ, ਫਸਟ ਪਾਰਟੀ ਦਾ।
ਅੱਛਾ,
ਹਾਂਜੀ ਹਾਂ, ਨਗਦ ਕੈਸ਼ ਦਾ, ਕੋਈ ਲੋਨ ਲਾਣ ਕੁਛ ਨਹੀਂ ਹੈਗਾ।
ਠੀਕ ਆ। ਮਾਡਲ ਸੱਤ, ਇਹਦਾ ਨੰਬਰ ਕਿੱਥੋਂ ਦਾ ਹੈ?
ਹਾਂ, ਸੱਤ ਮਾਡਲ ਇਹਦਾ, ਪੀ ਵੀ ਬੱਤੀ ਨੰਬਰ ਆ, ਨਵੇਂ ਸ਼ਹਿਰ ਦਾ।
ਨਵੇਂ ਸ਼ਹਿਰ ਦਾ ਨੰਬਰ।
ਹਾਂਜੀ ਹਾਂਜੀ ਹਾਂਜੀ।
ਓਕੇ, ਇਹਦੇ ਵੇਟ ਕੰਪਨੀ ਵੱਲੋਂ ਆਉਂਦੇ ਆ, ਹਨਾ। ਤੇ ਬਈ ਮੈਨੂੰ ਇਹ ਦੱਸ, ਇਹਦੇ ਟਾਇਰ, ਮਗਰਲੇ ਟਾਇਰਾਂ ਦੀ ਕੀ ਕੰਡੀਸ਼ਨ ਹੋਊ?
ਮਗਰਲੇ ਟਾਇਰ ਸੱਤਰ ਪੈਸੇ ਟਾਇਰ ਨੇ, ਐਮ ਆਰ ਐਫ ਦੇ ਚਾਰੇ ਸੱਤਰ ਪੈਸੇ ਟਾਇਰ ਨੇ।
ਸੱਤਰ ਪੈਸੇ ਟਾਇਰ ਨੇ ਹੈਗੇ ਨੇ ਐਮ ਆਰ ਐਫ ਦੇ। ਸੱਤਰ ਤੋਂ ਨਹੀਂ ਹੋਣੇ ਯਾਰ, ਘੱਟ ਹੋਣਗੇ ਥੋੜ੍ਹੇ ਜਿਹੇ।
ਨਾ ਨਾ, ਸੱਤਰ ਪੈਸੇ, ਸੱਤਰ ਪੈਸਿਆਂ ਦੇ ਟਾਇਰਾਂ ਦੇ ਪੈਸੇ ਦੇ ਦਾਂਗੇ ਆਪਾਂ, ਅਗਲਾ ਨਵੇਂ ਪਾ ਲੇ ਕਟਾ ਕੇ ਉਹਨਾਂ ਨੂੰ।
ਅੱਛਾ, ਜੇ ਕੋਈ ਅਗਲਾ ਨਵੇਂ ਪਾਉਂਦਾ।
ਹਾਂਜੀ, ਹੋਰ ਦੱਸ।
ਮੂਹਰਲੇ ਟਾਇਰ ਇਹਦੇ ਅੱਧੇ ਗਲੀਏ।
ਮੂਹਰਲੇ ਟਾਇਰ ਅੱਧੇ ਕਹਿ ਲਾ ਸਹੀ। ਹਾਂ ਹਾਂ
ਠੀਕ ਆ। ਤੇ ਇਹ ਇਹਦੇ ਵਿੱਚ ਫੀਚਰ ਕਿਹੜੇ ਕਿਹੜੇ ਹੁੰਦੇ ਆ? ਇਹ ਡਬਲ ਕਲਚ ਹੁੰਦਾ?
ਹਾਂ, ਡਬਲ ਕਲੱਚ ਹੁੰਦਾ।
ਹਾਂ,
ਬਾਕੀ ਇਹ ਮਹਾਸ਼ਕਤੀ ਆ ਗਿਆ, ਇਹ ਦੂਜਾ ਬੀਮ ਵਾਲੇ ਹਿੱਸੇ 'ਚ ਆ ਗਿਆ ਇਹ।
ਅੱਛਾ, ਠੀਕ ਹੈ। ਮ
ਨਹੀਂ, ਆਹ ਹਿੱਸੇ 'ਚ ਟਰੈਕਟਰ ਮਹਾਸ਼ਕਤੀ ਬਹੁਤ ਘੱਟ ਨੇ, ਦੂਜੇ ਫੱਟੀ ਵਾਲੇ ਹਿੱਸੇ ਹੁੰਦੇ ਨੇ।
ਹਾਂ, ਸਿੱਧੇ ਹਿੱਸੇ 'ਚ ਆਉਂਦੇ ਆ।
ਹਾਂ,
ਤੇ ਆਹ ਰੇਸ ਰੂਸ ਇਹਦੀ ਬਾਅਦ ਚ ਲਵਾਈ ਹੋਈ ਆ। ਹੈ ਆਹ ਪੈਰ ਵਾਲੀ ਵੀ, ਆਹ ਰੇਸ ਵੀ ਧਰਮੇ ਆ ਯਾਰ, ਲੋਕ ਲਵਾਉਂਦੇ ਤਾਂ ਦੇਖਿਆ ਇਹ ਕਦੇ ਵੀ ਓਰੀਜਨਲ ਹੀ ਆਉਂਦੀ ਆ ਆਹ ਵਾਲੀ।
ਨਾ ਨਾ, ਰੀਜਨਲ ਰੇਸ ਆਉਂਦੀ ਆ ਕੰਪਨੀ ਵਾਲੀਆਂ। ਹਾਂਜੀ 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 ਹਾਂ, ਨਾ ਰੀਜਨਲ ਕੰਪਨੀ ਆਉਂਦੀ ਹੈ। ਹਾਂਜੀ ਹਾਂ, ਸਾਰਾ ਮੀਟਰ ਨਾਲ ਦੇ ਉਵੇਂ ਚੱਲਦੇ ਇਹਦੇ।
ਜਿਹੜਾ ਆਹ ਮੀਟਰ 'ਚ ਲੱਗਿਆ ਹੋਇਆ ਆਹ। ਅੱਛਾ, ਚੱਲਦੇ ਨੇ ਸਾਰੇ।
ਹਾਂਜੀ ਹਾਂ, ਬਾਕੀ ਟਰੈਕਟਰ ਇੰਜਨ ਗੇਅਰ ਦਾ ਬੜਾ ਚੰਗਾ।
ਓਕੇ, ਅੱਛਾ ਜੀ, ਇਹਨੂੰ ਸਟਾਰਟ ਕਰੀ, ਇਹਨੂੰ ਸਟਾਰਟ ਕਰੀ।
ਹਾਂ, ਬਲੋ ਬਲਾ ਜਮੀ ਨਹੀਂ ਹੈਗੀ ਟਰੈਕਟਰ ਦੀ। ਆਹ ਦੇਖ ਲੈ, ਦਿਖਾ ਵੀ ਦੇ, ਰਿੰਗ ਸਲੀਬਾਂ ਟਰੈਕਟਰ ਦੇ ਤਾਜ਼ੇ ਲੱਗੇ ਹੋਏ ਨੇ। ਆਹ ਦੇਖ ਲੈ, ਗੈਸ ਕੱਟਦੀ ਨਾ ਤਾਜ਼ਾ। ਆਹ ਦੇਖ ਲੈ, ਚੈੱਕ ਕਰ ਲਓ।
ਅੱਛਾ, ਹੂੰ, ਇਹਨੂੰ ਸਟਾਰਟ ਕਰੀ, ਇਹਦੀ ਬੜਕ ਕਿਹੋ ਜਿਹੀ ਐਂ ਤਾਂ ਦੇਖ ਲਈਏ ਆਪਾਂ।
ਹਾਂ ਹਾਂ,
ਨਵੇਂ ਸ਼ਹਿਰ ਦਾ ਨੰਬਰ ਇਹਦਾ। ਹੂੰ, ਘਰ ਦੇ ਬੰਦ ਕਰੀ। ਕਿੰਨੇ ਦਾ ਦੇਣਾ ਇਹ? ਕੀ ਇਹਦੀ ਡਿਮਾਂਡ ਮੂਡ ਰੱਖੀ ਹੋਈ ਆ?
ਡਿਮਾਂਡ ਦੀ ਤਿੰਨ ਲੱਖ ਹੈ।
ਤਿੰਨ ਲੱਖ ਰੁਪਈਆ ਸੱਤ ਮਾਡਲ ਦੀ।
ਸੱਤ ਮਾਡਲ ਦੀ, ਹਾਂਜੀ।
ਛੱਡੇਗਾ ਕਿੰਨੇ ਦਾ? ਜਾਇਜ਼ ਜਾਇਜ਼ ਦੱਸ।
ਇਹ ਟਰੈਕਟਰ ਛੱਡ ਦਾਂਗੇ ਦੋ ਪਚਾਸੀ ਦਾ।
ਦੋ ਪਚਾਸੀ ਦਾ।
ਹਾਂ, ਟਰੈਕਟਰ ਚੰਗਾ ਵਾਲਾ ਹੈਗਾ।
ਹੋ ਹੋਰ ਹੇਠਾਂ ਥੋੜਾ ਜਿਹਾ ਅੱਜ
ਨਹੀਂ, ਸਹੀ ਦੱਸਿਆ। ਬਾਕੀ ਆ ਡਿੱਕ ਡੁੱਕ ਜਿਹਾ ਵੀ ਲੱਗਿਆ, ਵਧੀਆ ਚੱਲਦਾ ਨਾਲ ਦਾ।
ਹੜ੍ਹ ਪੀੜਤਾਂ ਦੇ ਲੋਕ ਦੁਖੀ ਕੀਤੇ ਪਏ ਨੇ, ਥੋੜਾ ਜਾਇਜ਼ ਜਾਇਜ਼ ਲਾ ਲਾ।
ਨਹੀਂ ਨਹੀਂ, ਜੈ ਜੈ ਜੀ, ਇਹੋ ਜਿਹੀਆਂ ਚੀਜ਼ਾਂ ਮਿਲਦੀਆਂ ਨਹੀਂ ਹੈਗੀਆਂ ਜੀ। ਇਹ ਤਾਂ ਮੰਨ ਕੇ ਚੱਲ ਕੇ ਸਾਲ ਦੋ ਸਾਲ ਬਾਅਦ ਹੀ ਟੱਕਰਦਾ ਹੈ ਟਰੈਕਟਰ ਤਾਂ।
ਹੈਂ, ਅੱਛਾ,
ਦੋ ਸੌ ਇਕਤਾਲੀ ਮਹਾਸ਼ਕਤੀ ਹੈ, ਸਭ ਤੋਂ ਘੱਟ ਖਰਚਾ ਟਰੈਕਟਰ ਦਾ।
ਦੋ ਪਚਾਸੀ ਦਾ ਦੇਗਾ ਹੈ?
ਹਾਂਜੀ, ਸੱਤ ਮਾਡਲ ਹੈ।
ਦੋ ਲੱਖ ਪਝੱਤਰ ਹਜ਼ਾਰ ਦੀ ਦਵਾਂ, ਠੀਕ ਹੈ ਨਾ? ਦੇ ਦੀ ਹੁਣ, ਧੱਕਾ ਨਹੀਂ।
ਧੱਕਾ ਵਾਲਾ ਕਰਦਾ ਤੂੰ ਯਾਰ, ਇੰਨਾ ਨਾ ਕਰਿਆ।
ਮੈਨੂੰ ਐ ਦੱਸ, ਦੋ ਪਝੱਤਰ ਦਾ ਛੱਡੇਗਾ ਨਾ?
ਹੁਣ ਤਾਂ ਕਹਿਦਾ ਛੱਡਣੀ ਪਊ ਫਿਰ।
ਛੱਡਣਾ ਪਊ, ਨਹੀਂ ਛੱਡੇਗਾ ਜੈਸ ਕਰ।
ਹਾਂ, ਕਰ ਦਾਂਗੇ, ਪਰ ਇਹ 'ਚ ਕੋਈ ਸੌਦੇਬਾਜ਼ੀ ਨਹੀਂ ਹੋਣੀ ਕੋਈ।
ਇੱਕ ਸੱਜਣ ਮੈਂ, ਠੀਕ ਆ, ਇਹ ਤੈਨੂੰ ਮੈਂ ਤਾਂ ਕਹਿ ਰਿਹਾ ਕਿਤੇ ਗੁੱਸਾ ਕਰ ਜੇ।
ਹਾਂ, ਦੇਣ ਵਾਲੀ ਗੱਲ ਹੀ ਕਰੀਏ ਤਾਂ। ਹਾਂ, ਇਹਦੇ ਨਾਲ ਦਾ ਰੇਟਰ ਆਪਣੇ ਇਹ ਇਹਦੇ ਨਾਲ ਦਾ ਰੇਟਰ।
ਇੱਕ ਸੱਜ ਇੱਕ ਸੱਜਣ ਦੇ ਮੈਂ ਟਰੈਕਟਰ ਤੇ ਲਵਾਇਆ ਰੇਟ। ਗੱਲ ਤਾਂ ਸੁਣੀ, ਮੇਰੀ ਗੱਲ ਤਾਂ ਸੁਣ।
ਹਾਂਜੀ
ਉਹ ਉਹ ਆ ਕੇ ਕਹਿੰਦੇ ਵੀ ਜਿੰਨੇ ਭੱਟੀ ਨੇ ਕਿਹਾ ਉਹਨੇ ਦਾ, ਕਹਿੰਦਾ ਉਹਨੇ ਕਿਹਾ ਤੇ ਮੈਂ ਤਾਂ ਨਹੀਂ ਕਿਹਾ।
ਹਾਂਜੀ <laughs> ਹਾਂਜੀ।
ਲੈ ਵੀ ਐਂ ਗੱਲ ਨਾ ਹੋਵੇ, ਠੀਕ ਹੈ ਨਾ ਮਿੱਤਰੋ? ਦੋ ਪਝੱਤਰ ਕਿਹਾ ਤਾਂ ਦੋ ਪਝੱਤਰ ਤੋਂ ਰੁਪਈਆ ਤੁਸੀਂ ਵੱਧ ਨਾ ਲਾਇਓ, ਠੀਕ ਹੈ? ਦੋ ਪਝੱਤਰ
ਇਹਦੇ ਨਾਲ ਦਾ ਰੇਟਰ ਆਪਾਂ ਦੋ ਲੱਖ ਨੱਬੇ ਹਜ਼ਾਰ ਦਾ ਵੇਚਿਆ, ਸੱਤ ਮਾਡਲ ਹੀ।
ਇਹਦੇ ਨਾਲ ਦਾ।
ਹਾਂਜੀ, ਬਸ ਸਸਤਾ ਹੁਣ ਤਾਂ ਜਦੋਂ ਕਹਿਤਾ ਵੀ ਦੇਣੀ ਪਊ।
ਫਿਰ ਇਹ ਸਸਤਾ ਕਾਹਤੋਂ ਕਰਤਾ? ਬਸ ਠੀਕ ਆ।
ਹਾਂ,
ਤੇ ਆਹ ਜਿਹੜਾ ਖੜਾ ਇਹ ਕਿੰਨਾ ਮਾਡਲ ਹੈ?
ਇਹ ਦੋ ਹਜ਼ਾਰ ਚਾਰ ਮਾਡਲ ਹੈ।
ਅੱਛਾ, ਦੋ ਹਜ਼ਾਰ ਚਾਰ ਮਾਡਲ।
ਹਾਂ, ਟਰੈਕਟਰ ਵੀ ਬਹੁਤ ਚੰਗਾ ਪਿਆ। ਹਾਂ ਜੀ, ਸਾਰਾ ਓਰੀਜਨਲ ਹੀ, ਸਾਰਾ ਓਰੀਜਨਲ, ਸਾਰਾ ਓਰੀਜਨਲ।
ਕੰਡੀਸ਼ਨ ਤਾਂ ਓਰੀਜਨਲ ਹੈ ਕਾ ਥੋੜਾ ਮੋਟਾ ਟੱਚ ਪੈ ਜਾਏਗਾ? ਓਰੀਜਨਲ ਹੈ ਇਹ ਸਾਰਾ।
ਹਾਂਜੀ ਹਾਂਜੀ, ਕਿਸੇ ਪਾਸੇ ਵੀ ਨਹੀਂ ਘਾਟ ਹੈਗੀ ਟਰੈਕਟਰ ਦੇ। ਟਾਇਰ ਨਹੀਂ ਨਹੀਂ, ਉਹੀ ਇਹਦਾ ਮੰਨ ਕੇ ਚੱਲ ਵੀ ਪੁਰਾਣਾ ਹੋ ਕੇ ਉਹ ਰੰਗ ਜਿਹਾ ਬਦਲ ਜਾਂਦਾ।
ਆਹ ਮੱਥਾ ਜਿਹਾ ਕਿਵੇਂ ਝਾਕਦਾ ਆਹ? ਹੈਂ, ਪੁਰਾਣਾ ਹੋ ਕੇ ਰੰਗ ਬਦਲ ਗਿਆ ਇਹਦਾ ਇੱਥੋਂ ਮੱਥੇ ਤੋਂ।
ਹਾਂ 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 ਹਾਂ, ਆ ਲਿਫਟ ਲੁਫਟ ਪੰਪ ਨਾਲ ਦਾ ਸਾਰਾ ਟਰੈਕਟਰ ਦਾ।
ਮਾਡਲ ਕਿੰਨਾ ਦੱਸਿਆ ਇਹ?
ਆ ਸੈਲਫ ਸੁਲਫ ਚੈੱਕ ਕਰਵਾ ਦੇ, ਜਮਾ ਨਵਾਂ ਟਰੈਕਟਰ ਪਿਆ ਪੂਰਾ ਚੰਗਾ।
ਅੱਛਾ, ਇਹ ਮਾਡਲ ਤਿੰਨ ਚਾਰ ਮਾਡਲ ਹੈ।
ਚਾਰ ਚਾਰ, ਹਾਂਜੀ।
ਇਹਦਾ ਨੰਬਰ ਕਿੱਥੋਂ ਦਾ?
ਇਹਦਾ ਮੋਗੇ ਦਾ ਨੰਬਰ ਹੈ ਪੀ ਵੀ ਉਨੱਤੀ।
ਮੋਗੇ ਦਾ।
ਹਾਂ, ਬਾਡੀ ਲਾਈਨ ਦਾ ਚੈੱਕ ਕਰਵਾ ਦੇ, ਬਹੁਤ ਸਾਫ਼ ਟਰੈਕਟਰ।
ਓਕੇ।
ਐਂਡ ਉਂਡ ਨਾਲ ਦੇ ਟਰੈਕਟਰ ਦੇ, ਸਟੀਅਰਿੰਗ 'ਚ ਵੀ ਢਿੱਲ ਨਹੀਂ ਹੈਗੀ।
ਅੱਛਾ,
ਦੇਖੀ ਸਟੀਅਰਿੰਗ ਹਲਿਆ ਕੇ ਟਰੈਕਟਰ ਦਾ ਉਹੋ ਜਿਹੀ ਪਿਆ। ਹਾਂ ਹਾਂ, ਬਹੁਤ ਚੰਗਾ ਟਰੈਕਟਰ।
ਹਾਂ, ਕਿੰਨੇ ਕਿੰਨੇ ਦਾ ਦੇਣਾ ਇਹ?
ਇਹ ਟਰੈਕਟਰ ਦੀ ਵੀ ਡਿਮਾਂਡ ਤਾਂ ਤਿੰਨ ਲੱਖ ਹੀ ਹੈਗੀ।
ਹਾਂ, ਛੱਡਣਾ ਹੀ ਕਿੰਨੇ ਦਾ?
ਹਾਂ, ਇਹ ਛੱਡ ਦਾਂਗੇ ਦੋ ਨੱਬੇ ਦਾ।
ਦੋ ਲੱਖ ਨੱਬੇ ਹਜ਼ਾਰ ਦਾ।
ਹਾਂ, ਹਿਸਾਬ ਜੀ ਕਰਿਆ, ਚਾਰ ਮਾਡਲ ਹੈ।
ਹਿਸਾਬ ਚ ਕਰ ਯਾਰ। ਹਾਂ, ਦੋ ਲੱਖ
ਪਹਿਲਾਂ ਆਪਾਂ ਇਹਦੇ ਨਾਲ ਦਾ ਤਿੰਨ ਲੱਖ ਵੀਹ ਹਜ਼ਾਰ ਦਾ ਵੇਚਤਾ, ਚਾਰ ਮਾਡਲ ਆ।
ਪਹਿਲਾਂ ਤਾਂ ਚਾਹੇ ਪੰਜ ਲੱਖ ਦਾ ਵੇਚਤਾ, ਤੂੰ ਜਾਇਜ਼ ਜਾਇਜ਼ ਗੱਲ ਕਰ।
ਹਾਂ ਹਾਂ, ਜਾਇਜ਼ ਹੀ ਕਰੀਏ, ਛੱਡਣ ਵਾਲੀ ਗੱਲ ਹੀ ਆ।
ਹੈਂ, ਕਿੰਨਾ ਛੱਡਣਾ ਕਿੰਨੇ ਦਾ? ਕੁਛ ਕਰ ਰਹਿਤ ਕਰ ਯਾਰ।
ਬਸ ਫਿਰ ਸੌਦੇਬਾਜ਼ੀ ਕਰਦਾ ਵਾਲਾ ਪਚਾਸੀ ਹਜ਼ਾਰ ਦਾ ਹਾਂ ਨਾ ਚ ਦੇਵਾਂਗੇ, ਸੌਦਾਬਾਜ਼ੀ ਕੋਈ ਨਹੀਂ ਹੋਣੀ ਇਹਦੇ ਚ।
ਦੋ ਲੱਖ ਪਚਾਸੀ ਹਜ਼ਾਰ ਦਾ।
ਹਾਂ, ਬਸ ਜਮਾਂ ਜਾਇਜ਼ ਗੱਲ ਹੀ ਆ।
ਫਿਰ ਕਾਹਨੂੰ ਉਹਦੇ ਨਾਲੋਂ ਦਸ ਹਜ਼ਾਰ ਦਾ ਫਰਕ ਰੱਖਦਾ?
ਨਹੀਂ ਨਹੀਂ ਨਹੀਂ, ਹਾਂ ਹਾਂ, ਨਹੀਂ ਮਾਡਲ ਆ ਫਿਰ ਇਹ ਚਾਰ ਮਾਡਲ ਆ, ਉਹ ਸੱਤ ਮਾਡਲ ਆ।
ਰੰਗ ਵੀ ਇੱਕੋ ਜਿਹਾ ਹੈ, ਮਾਡਲ ਦਾ ਵੀ ਥੋੜਾ ਫਰਕ ਆ, ਇਹ ਉੱਚਾ ਹੈ।
ਇਹ ਫਿਰ ਟਰੈਕਟਰ ਵੀ ਵੱਡਾ ਆ ਗਿਆ ਨਾ।
ਅੱਛਾ
ਹਾਂ, ਪਿੱਛੋਂ ਪਿੱਛੋਂ ਦਿਖਾ ਦੇ, ਮਗਰਾੜ ਮਰੂੜ ਬੇਦਾਗ ਨੇ, ਪੰਜ ਸੌ ਚਾਲੀ ਚੱਕਰਾਂ ਵਾਲਾ।
ਅੱਛਾ, ਪੰਜ ਸੌ ਚਾਲੀ ਚੱਕਰਾਂ ਵਾਲਾ।
ਹਾਂ ਜੀ ਹਾਂ ਹਾਂ, ਅੰਦਰੋਂ ਮਗਰਾੜ ਚੈੱਕ ਕਰਵਾ ਦੇ, ਬਹੁਤ ਸਾਫ਼ ਹੈ।
ਓਕੇ, ਤੇ ਹੁਣ ਤੂੰ ਦੇਂਗੇ ਇਹ ਦੋ ਲੱਖ ਪਚਾਸੀ ਹਜ਼ਾਰ ਦਾ?
ਹੈ
ਦੋ ਲੱਖ ਪਚਾਸੀ ਹਜ਼ਾਰ ਦਾ।
ਇਹ ਟਰੈਕਟਰ? ਹਾਂ, ਦੋ ਪਚਾਸੀ ਦੇ ਦਾਂਗੇ।
ਓਕੇ, ਚੱਲ ਕੋਈ ਗੱਲ ਨਹੀਂ। ਬਾਕੀ ਸੱਜਣੋ ਮੌਕੇ ਤੇ ਮਿਹਨਤ ਕਰ ਲਿਓ।
ਹਾਂ, ਪੰਜ ਸੌ ਚਾਲੀ ਚੱਕਰਾਂ ਵਾਲਾ ਹੈ। ਹਾਂ ਜੀ
ਦੋ ਲੱਖ ਪਚਾਸੀ ਹਜ਼ਾਰ ਤੇ ਤਾਂ ਆ ਗਿਆ। ਤੇ ਜਿਹੜਾ ਆਹ ਖੜਾ ਵੀ ਚਾਰੇ ਟਾਇਰ ਜਿਹਦੇ ਨਵੇਂ ਨੇ, ਮੈਨੂੰ ਆਹ ਦੱਸੋ।
ਹਾਂ ਜੀ, ਇਹ ਚਾਰੇ ਟਾਇਰ ਨਵੇਂ ਨੇ ਬੀ ਕੇ ਟੀ ਦੇ।
ਬੀ ਕੇ ਟੀ ਦੇ ਚਾਰੇ ਟਾਇਰ ਕਿੰਨੇ ਕੁ ਦੇ ਹੋਣਗੇ?
ਹਾਂਜੀ, ਬੀ ਕੇ ਟੀ ਕਮਾਂਡਰ ਦੇ ਚਾਰੇ ਟਾਇਰ ਹੋਣਗੇ ਇਹਦੇ ਘੱਟ ਤੋਂ ਘੱਟ ਪਝੱਤਰ ਹਜ਼ਾਰ ਦੇ।
ਅੱਛਾ, ਕਿ ਚਾਰੇ ਟਾਇਰ ਪਝੱਤਰ ਹਜ਼ਾਰ ਦੇ।
ਹਾਂ, ਬਾਕੀ ਵੇਟ ਵੀ ਲੱਗੇ ਹੋਏ ਨੇ ਇਹਦੇ ਨਾਲ ਕੰਪਨੀ ਵਾਲੇ, ਚੈੱਕ ਕਰਵਾ ਦੇ, ਵੇਟ ਵੀ ਲੱਗੇ ਹੋਏ ਆ।
ਅੱਛਾ, ਮਾਡਲ ਕਿੰਨਾ ਇਹ?
ਮਾਡਲ ਤਾਂ ਚੌਦਾਂ ਹੀ ਆ।
ਦੋ ਹਜ਼ਾਰ ਚੌਦਾਂ ਮਾਡਲ ਹੈ।
ਹਾਂ, ਇਹਦਾ ਨੰਬਰ ਆ ਪੀ ਬੀ ਤੇਈ ਫਤਿਹਗੜ੍ਹ ਸਾਹਿਬ ਦਾ।
ਇਹਦਾ ਨੰਬਰ ਕਿੱਥੋਂ ਦਾ? ਫਤਿਹਗੜ੍ਹ ਸਾਹਿਬ ਦਾ ਨੰਬਰ।
ਹਾਂ,
ਤੇ ਇਹ ਟਰੈਕਟਰ ਦੀ ਕੀ ਗੱਲਬਾਤ ਹੈ, ਕਿੰਨੇ ਕੁ ਮੰਗਦਾ ਇਹਦੇ?
ਇਹ ਟਰੈਕਟਰ ਮੰਨ ਕੇ ਚੱਲ ਵੀ ਸਰਵਿਸ ਜਮਾ ਨਵੀਂ ਹੋਈ ਹੋਈ ਹੈ ਟਰੈਕਟਰ ਦੀ, ਅਠਾਈ ਸੌ ਘੰਟੇ ਦੇ ਉਨੱਤੀ ਸੌ ਘੰਟਾ ਚੱਲਿਆ।
ਹੂੰ ਅੱਛਾ, ਓਕੇ,
ਪਿਛਲਾ ਤੇਲ ਵੀ ਚੈੱਕ ਕਰਵਾਵਾਂਗੇ ਆਪਾਂ, ਉਹ ਵੀ ਜਮਾ ਨਵਾਂ ਪਿਆ, ਹੁਣ ਤਾਜ਼ਾ ਬਦਲਿਆ।
ਠੀਕ ਆ।
ਤੇ ਡਬਲ ਪੀਟੀਓ ਟਰੈਕਟਰ ਹੈ, ਥ੍ਰੀ ਸਪੀਡ ਵਾਲਾ।
ਹੂੰ ਓਕੇ।
ਹਾਂ,
ਹੁਣ ਇਹ ਆਪਾਂ ਕੀ ਕਿੰਨੇ ਕੁ ਦਾ ਦੇਣਾ ਮਤਲਬ ਇਹ ਟਰੈਕਟਰ?
ਇਹ ਟਰੈਕਟਰ ਦੀ ਡਿਮਾਂਡ ਹੈਗੀ ਸਾਢੇ ਪੰਜ ਲੱਖ।
ਸਾਢੇ ਪੰਜ ਲੱਖ।
ਹਾਂਜੀ,
ਛੱਡਾਂਗੇ ਕਿੰਨੇ ਦਾ ਮੌਕੇ ਤੇ?
ਬਸ ਇਹ ਛੱਡ ਦਾਂਗੇ ਟਰੈਕਟਰ ਜਮਾ ਜਾਇਜ਼ ਗੱਲ 'ਚ ਹੀ ਪੰਜ ਲੱਖ ਪੈਂਤੀ ਹਜ਼ਾਰ ਦਾ।
ਸਵਾ ਪੰਜ ਲੱਖ ਦਾ ਦੇਂਗਾ?
ਨਾ, ਪੈਂਤੀ ਦੀ ਦੇਵਾਂਗੇ, ਸਵਾ ਦਾ ਨਹੀਂ।
ਪੈਂਤੀ ਦਾ ਦਵਾਂਗੇ, ਭੈਣਾਂ ਗੱਲਾਂ ਦੇਖੋ
ਹਾਂ, ਟਰੈਕਟਰ ਬਾਹਲਾ ਚੰਗਾ ਟਰੈਕਟਰ ਦੇ ਨਾ ਪੈਰਦਾਨਾਂ ਤੋਂ ਵੀ ਕਿਤੋਂ ਰੰਗ ਨਹੀਂ ਉਤਰਿਆ, ਚੈੱਕ ਕਰਵਾ ਦੇ ਮੈਟ ਤਾਂ ਕਰਕੇ।
ਹੈਂ।
ਆਹ ਦੇਖ, ਇੱਥੋਂ ਵੀ ਕਿਤੋਂ ਰੰਗ ਨਹੀਂ ਉਤਰਿਆ ਟਰੈਕਟਰ ਦੇ ਹਲੇ ਤੱਕ, ਜਮੀ ਕੋਰਾ ਟਰੈਕਟਰ ਹੈ।
ਅੱਛਾ, ਨਹੀਂ ਟਰੈਕਟਰ ਤਾਂ ਨਹੀਂ ਤੇਰਾ ਅਸੀਂ ਨਿੰਦਦੇ, ਟਰੈਕਟਰ ਤਾਂ ਤੇਰਾ ਪੂਰਾ ਚੰਗਾ।
ਆਹ ਦੇਖ ਲੈ ਤੂੰ, ਆ ਹਲੇ ਬੀਕੇਟੀ ਦੇਖੀ, ਆ ਖੜੀ ਹੈਗੀ, ਉੱਤੇ ਲਿਖਿਆ ਵਾ ਉਵੇਂ।
ਹੂੰ ਉਹ ਤਾਂ ਚਾਰੇ ਟਾਇਰ ਮੈਂ ਦੱਸਤਾ ਵੀ ਚਾਰੇ ਟਾਇਰ ਤਾਂ ਨਵੇਂ ਨੇ, ਪਝੱਤਰ ਹਜ਼ਾਰ ਦੇ ਚਾਰੇ ਟਾਇਰ ਨੇ ਤੇਰੇ।
ਹਾਂ, ਆ ਪਿੱਛੋਂ ਚੈੱਕ ਕਰਵਾ ਦੇ ਰੰਬਾਂ ਰੰਬਾਂ ਦਾ।
ਹੈਂ
ਹਾਂ, ਆਹ ਦੇਖ ਲੈ, ਸੀ ਵਾਲਾ ਵਾਲਾ ਕਹਿ ਦਿੰਦਾ।
ਹਾਂ,
ਆਹ ਦੇਖ, ਜਮਾ ਨਵਾਂ ਪਿਆ, ਜਮਾ ਪੂਰਾ ਫੁੱਲ।
ਅੱਛਾ, ਚਲ
ਹਾਂ, ਕਿਸੇ ਪਾਸੇ ਵੀ ਨਿਗਾਹ, ਸਰਵਿਸ ਵੀ ਜਮਾ ਤਾਜ਼ੀ ਹੋਈ ਵੇ, ਨਵੀਂ ਬੈਟਰੀ ਇੱਕ ਸਾਈਡ ਦੀ ਇਹਦੀ
ਨਹੀਂ ਇਹ ਸਰਵਿਸ ਆਪਾਂ ਕਰਵਾਈ ਆ ਕਿ ਹੋ ਕੇ ਆਈ ਆ?
ਨਾ ਹੋ ਕੇ ਆਈ ਹੈ। ਉਦੋਂ ਬਾਅਦ ਇੱਕ ਸੌ ਘੰਟਾ ਚੱਲਿਆ ਟਰੈਕਟਰ।
ਹੋ ਕੇ ਆਈ ਆ। ਸੌ ਘੰਟਾ ਚੱਲਿਆ।
ਹਾਂ, ਸਰਵਿਸ ਤੋਂ ਬਾਅਦ।
ਪੰਜ ਲੱਖ ਤੇ
ਪੈਂਤੀ ਹਜ਼ਾਰ ਦਾ।
ਪੰਜ ਲੱਖ ਤੇ ਪੱਚੀ ਹਜ਼ਾਰ ਦਾ ਟਰੈਕਟਰ ਬਣੂ, ਚੁੱਪ ਕਰਕੇ ਲੈ ਜਾਓ।
ਤੂੰ ਟਰੈਕਟਰ ਦੇ ਬਾਡੀ ਲਾਈਨ ਦੇ ਕੈਮਰਾ ਦੁਬਾਰੇ ਮਰਵਾ ਦੇ, ਜਮਾ ਨਵਾਂ ਟਰੈਕਟਰ ਪਿਆ।
ਇਹ ਤਾਂ ਇੱਕ ਵਾਰੀ ਪਰਖ ਲੈਂਦਾ ਜਿਹਨੇ ਸੱਜਣ ਨੇ ਦੇਖਣਾ।
ਹਾਂ, ਪੈਰ ਪੂਰ ਦਾਨਾਂ ਦਾ ਟਰੈਕਟਰ, ਬਾਕੀ ਮਗਰਾਟਾ ਮਗਰੂਟਾਂ ਦਾ ਅੰਦਰੋਂ ਬਾਹਰੋਂ।
ਹੁਣ ਪੰਜ ਲੱਖ ਤੇ ਪੱਚੀ ਹਜ਼ਾਰ ਦਾ ਛੱਡ ਦਈਏ ਆਪਾਂ। ਮੈਂ ਕੀ ਪੁੱਛ ਰਿਹਾ, ਪੰਜ ਲੱਖ ਤੇ ਪੱਚੀ ਹਜ਼ਾਰ ਦਾ ਛੱਡ ਦਈਏ? ਚੱਕੋ ਮਿੱਤਰੋ, ਪੰਜ ਲੱਖ ਪੱਚੀ ਹਜ਼ਾਰ ਦਾ ਹੋ ਗਿਆ।
ਚੱਲ ਛੱਡ
ਤੇ ਜਿਹੜਾ ਆਹ ਖੜਾ ਵੀ ਆਹ ਦੱਸ ਕਿੰਨਾ ਮਾਡਲ ਹੈ?
ਇਹ, ਹੁਣ ਤੂੰ ਦੇਖ ਕਿਹੜਾ ਮਾਡਲ ਹੋਊਗਾ, ਤੂੰ ਦੱਸੇਂਗਾ ਇਹਦਾ ਕਿਹੜਾ ਮਾਡਲ ਹੈ।
ਹੂੰ ਮਾਡਲ ਹੋਊਗਾ ਮੇਰੇ ਹਿਸਾਬ ਨਾਲ ਉੱਨੀ ਵੀਹ ਮਾਡਲ, ਇਹ ਉੱਨੀ ਵੀਹ ਕੁ ਮਾਡਲ ਹੋਊ।
ਹੈ ਮਾਡਲ ਤਾਂ ਸੋਲਾਂ ਹੀ ਆ ਇਹ।
ਸੋਲਾਂ ਮਾਡਲ ਹੈ, ਭੁਲੇਖਾ ਤਾਂ ਹੀ ਪੈਂਦਾ ਜਿਵੇਂ ਉੱਨੀ ਵੀਹ ਮਾਡਲ ਹੁੰਦਾ ਹੈ।
ਹਾਂ, ਟਰੈਕਟਰ ਇਹ ਵੀ ਜ਼ਿਆਦਾ ਜ਼ਿਆਦਾ ਚੰਗਾ ਜੀ। ਹੂੰ ਟਰੈਕਟਰ ਇਹ ਵੀ ਬੜਾ ਚੰਗਾ ਪਿਆ, ਬਾਕੀ ਛਾਤਰੀ ਸੁਤਰੀ ਘੈਂਟ ਲੱਗੀ ਆ ਵਧੀਆ।
ਅੱਛਾ, ਕੰਡੀਸ਼ਨ ਕੰਡੂਸ਼ਨ ਤਾਂ ਸਾਰਾ ਓਰੀਜਨਲ ਹੈ ਇਹ।
ਜਮਾ ਨਵਾਂ ਟਰੈਕਟਰ ਪਿਆ, ਮੂਹਰਲੇ ਨਾਲ ਦੇ ਟਾਇਰ ਨੇ, ਪਿਛਲੇ ਬੰਦੇ ਨੇ ਨਾਲ ਦੇ ਟਾਇਰ ਉਹ ਵੀ ਸੱਤਰ ਪੈਸੇ ਪਏ ਸੀਗੇ, ਲਾ ਕੇ ਪੰਦਰਾਂ ਨੌ ਅਠਾਈ ਦੇ ਪਾ ਤੇ, ਇੱਕ ਨੰਬਰ ਵੱਡਾ।
ਹਾਂ, ਉਹ ਸਭ ਪਹਿਲਾਂ ਚੌਦਾਂ ਦੇ ਟਾਇਰਾਂ 'ਚ ਆਇਆ ਹੋਇਆ ਇਹ।
ਹਾਂ, ਹੁਣ ਇਹਦੇ ਪੰਦਰਾਂ ਨੌ ਅਠਾਈ ਦੇ ਟਾਇਰ ਨੇ ਐਮ ਆਰ ਐਫ ਦੇ, ਮਗਰਾਟਾ ਮਗਰੂਟਾਂ ਦਾ ਵੀ ਪਿਆ ਟਰੈਕਟਰ।
ਓਕੇ, ਇਹਦੇ ਕਨੋਪੀ ਕਨਾਪੀ ਸੀਟ ਸੂਟ ਕਵਰ ਜਮਾ ਨਵੇਂ, ਪੈਰਦਾਨਾਂ ਦਿਖ ਰਹੀ ਚੈੱਕ।
ਪੈਰਦਾਨਾਂ ਤੋਂ ਵੀ ਰੰਗ ਨਹੀਂ ਲਿਆ ਲੱਕ ਇਹਨਾਂ ਤੋਂ ਵੀ, ਇਹਨਾਂ 'ਚ ਵੀ ਢੱਲਣੇ, ਕਲੱਚ ਕਲੁੱਚ ਕਿਤੇ ਵੀ ਚਾਬੀ ਨਹੀਂ ਲੱਗੀ ਟਰੈਕਟਰ ਦੇ।
ਆਹ ਸੀਲ ਦਿਖਾ ਕੇ ਗੇਅਰ ਵਾਲੀ ਦੇਖ। ਹੂੰ ਧਰਮੇ ਗੇਅਰ ਵਾਲੀ ਸੀਲ ਹਲੇ ਤੱਕ ਉਵੇਂ ਖੜੀ ਆ, ਉਹ ਦੇਖ ਕਰਵਾ ਚੈੱਕ।
ਆਹ ਚੀਜ਼ਾਂ ਦਿਖਾ ਦੇ। ਹਾਂ, ਆਹ ਸੀਲਾਂ ਸੂਲਾਂ ਵੀ ਸਾਰੇ ਪੰਪ ਦੀਆਂ ਵੀ ਚੈੱਕ ਕਰਵਾ ਦੇ, ਨੋਜ਼ਲ ਨੋਜ਼ਲ ਤੋਂ ਕਿਤੋਂ ਐ ਰੰਗ ਨਹੀਂ ਭੋਰਾ ਵੀ ਉਤਰਿਆ ਕਿਤੋਂ ਵੀ।
ਹੂੰ ਦੇਖ ਰੇਸ ਵਾਲੀਆਂ ਗੱਲਾਂ ਬਾਤਾਂ, ਹਿੱਸੇ ਦਾ ਰੰਗ ਵੀ ਦੇਖੋ, ਪਾਵਰ ਸਟੀਅਰਿੰਗ।
ਹਾਂ ਹਾਂ, ਵਿੱਚੋਂ ਵੀ ਚੈੱਕ ਕਰਵਾ ਦੇ ਖੋਲ ਕੇ।
ਹੂੰ ਇਹ ਇਹਦਾ ਨੰਬਰ ਕਿੱਥੋਂ ਦਾ? ਡਬਲ ਪੰਪ ਹੈ, ਲੁਧਿਆਣੇ ਦਾ ਨੰਬਰ।
ਹਾਂ ਜੀ ਹਾਂ, ਇਹਦਾ ਲੁਧਿਆਣੇ ਦਾ ਨੰਬਰ ਆ ਪੀ ਵੀ ਦਸ। ਹਾਂ ਹਾਂ,
ਓਕੇ, ਤੇ ਇਹ ਇਹ ਟਰੈਕਟਰ ਕਿੰਨੇ ਕੁ ਦਾ ਦੇਣਾ ਬਈ ਆਪਣੇ?
ਇਹ ਟਰੈਕਟਰ ਦੇਵਾਂਗੇ ਆਪਾਂ ਪੰਜ ਲੱਖ ਪਝੱਤਰ ਹਜ਼ਾਰ ਦਾ ਜੀ।
ਪੰਜ ਲੱਖ ਪਝੱਤਰ ਹਜ਼ਾਰ ਦਾ, ਨੰਬਰ ਲੁਧਿਆਣੇ ਦਾ, ਫਸਟ ਓਨਰ ਹੈ ਇਹ।
ਹਾਂ, ਨੰਬਰ ਲੁਧਿਆਣੇ ਦਾ, ਪੀ ਬੀ ਦਸ। ਹਾਂ, ਪਹਿਲੇ ਮਾਲਕ ਦਾ ਟਰੈਕਟਰ ਹੈ। ਬਾਕੀ ਆ ਵਿੱਚੋਂ ਵੀ ਚੈੱਕ ਕਰਵਾ ਦੇ ਟਰੈਕਟਰ, ਦੇਖ ਕਿਤੋਂ ਵੀ ਐਨ ਚਾਹ ਨਹੀਂ ਗਿਆ ਟਰੈਕਟਰ ਨੂੰ ਹੈ।
ਛੱਡੇਗਾ ਕਿੰਨੇ ਦਾ ਮੌਕੇ ਤੇ, ਕਿੰਨੇ ਦਾ ਦੇਂਗਾ ਇਹ? ਹੈਂ, ਕਿੰਨੇ ਦਾ ਦੇਣਾ ਆਪਾਂ ਨੇ ਮੌਕੇ ਤੇ?
ਇਹ ਬਸ ਹਾਂ ਨਾ ਪੈਂਹਠ ਹਜ਼ਾਰ ਦਾ ਦੇ ਦਾਂਗੇ, ਪੰਜ ਲੱਖ ਪੈਂਹਠ ਹਜ਼ਾਰ ਦਾ। ਆ ਮਗਰੋਂ ਵੀ ਚੈੱਕ ਕਰਵਾ ਦੇ ਟਰੈਕਟਰ ਨੂੰ।
ਪੰਜ ਲੱਖ ਪੈਂਹਠ ਹਜ਼ਾਰ ਦਾ।
ਆਹ ਹੁੱਕ ਹੱਕ ਦੇਖੀ ਟਰੈਕਟਰ ਦੀ, ਹਾਏ ਹੁੱਕ ਨੂੰ ਘਾਸਾ ਵੀ ਨਹੀਂ ਲੱਗਿਆ ਹੈਗਾ।
ਹੂੰ ਤੂੰ ਜਾਇਜ਼ ਜਾਇਜ਼ ਰੇਟ ਜਾਇਜ਼ ਕਰ ਇਹਦਾ।
ਹਾਂ ਦੇਖ, ਲੱਗਿਆ ਘਾਸਾ ਹੁੱਕ ਤੇ?
ਨਾ ਹੁੱਕ ਨਹੀਂ ਕਸੀ ਹੋਈ, ਹੁੱਕ ਤਾਂ ਨਵੀਂ ਆ।
ਫੇਰ ਆਹ ਕੀਲਿਆਂ ਦਾ ਵੀ ਨਿਕਲ ਨੁਕਲ ਉਵੇਂ ਖੜਾ ਨਾਲ ਦਾ, ਮਗਰਾਟਾ ਮਗਰੂਟਾਂ ਦਾ ਤਹਾਂ ਤੋਂ।
ਹੁਣ ਆਪਾਂ ਛੱਡਾਂਗੇ, ਛੱਡੇਗਾ ਕਿੰਨੇ ਦਾ ਜਾਇਜ਼ ਜਾਇਜ਼?
ਬਸ ਛੱਡਣਾ ਤੈਨੂੰ ਪਝੱਤਰ ਕਿਹਾ, ਪੈਂਹਠ ਦਾ ਛੱਡ ਦਾਂਗੇ ਟਰੈਕਟਰ। ਟਾਇਰ ਵੀ ਟਰੈਕਟਰ ਦੇ ਦੇਖ ਕਿੰਨੇ ਤਕੜੇ ਲੱਗੇ ਹੋਏ ਨੇ।
ਪੂਰਿਆਂ ਦਾ ਹੋ ਜੂ, ਪੂਰਿਆਂ ਦਾ ਹੋ ਜੂ, ਸਾਢੇ ਪੰਜ ਦਾ ਹੋ ਜੂ।
ਹੈ ਹੈ ਨਹੀਂ, ਸਾਢੇ ਪੰਜ ਦਾ ਨਹੀਂ ਹੋਣਾ ਯਾਰ।
ਕਿਉਂ ਸਾਢੇ ਪੰਜ ਦਾ ਕਾਹਤੋਂ ਨਹੀਂ ਹੋਣਾ?
ਨਹੀਂ ਨਹੀਂ, ਹੂੰ
ਇਹ 'ਚ ਫਰਕ ਆ। ਹੈ ਬਣੂ ਸਾਢੇ ਪੰਜ ਦਾ ਹੋ ਜੂ।
ਨਹੀਂ, ਸਾਢੇ ਪੰਜ ਦਾ ਨਹੀਂ ਦਿੰਦੇ, ਬਸ ਅੱਠ ਹਜ਼ਾਰ ਦਾ ਦੇ ਦਾਂਗੇ।
ਹੈ ਕਰ ਜੈਸਾ ਹੰਗਾਰਾ ਪਰ ਸਾਢੇ ਪੰਜ ਦੀ ਹੋ ਗਿਆ ਮਿੱਤਰੋ। ਆਜੋ ਕਰਾਂ ਜੇ ਕਿਸੇ ਸੱਜਣ ਨੇ ਖਰੀਦਣਾ ਟਰੈਕਟਰ, ਵਾਕਈ ਨਵਾਂ ਯਾਰ, ਪੂਰਾ ਘੈਂਟ ਟਰੈਕਟਰ ਆ।
ਸੱਠ ਹਜ਼ਾਰ ਦੇ ਟਾਇਰ ਹੀ ਟਰੈਕਟਰ ਦੇ ਚਾਰੇ, ਸੱਠ ਪੈਂਹਠ ਹਜ਼ਾਰ ਦੇ ਦੇ ਵੀ।
ਹਾਂ ਹਾਂ, ਨਹੀਂ ਟਾਇਰ ਵਧੀਆ ਨੇ।
ਹਾਂ,
ਤੇ ਜਿਹੜਾ ਆ ਖੜਾ ਮੈਨੂੰ ਆਹ ਦੱਸ ਹੁਣ।
ਇਹ ਵੀ ਸੋਲਾਂ ਮਾਡਲ ਹੀ ਹੈ।
ਸੋਲਾਂ ਮਾਡਲ ਇਹ, ਓਕੇ।
ਹੂੰ ਟਰੈਕਟਰ ਇਹ ਵੀ ਜ਼ਿਆਦਾ ਚੰਗਾ ਵੀ।
ਅੱਛਾ, ਗੇਅਰ ਗੂਰ ਵਾਲੀ ਸੀ ਇਹਦੀ ਵੀ ਉਮੀ ਖੜੀਆਂ ਨੇ ਇਹ।
ਹੂੰ ਹਾਂ ਹਾਂ, ਇਹਦੀ ਵੀ ਐਮ ਆਰ ਐਫ ਦੇ ਟਾਇਰ ਨੇ।
ਪੰਦਰਾਂ ਮਾਡਲ, ਮੂਹਰੇ ਵੱਡੇ ਟਾਇਰ ਪਾਏ ਹੋਣੇ ਇਹਦੇ, ਪਿਛਲੇ ਟਾਇਰ।
ਹਾਂ, ਜਹਾਜ਼ੀ ਟਾਇਰ ਨੇ ਇਹ। ਸੋਲਾਂ ਸੋਲਾਂ ਆ, ਸੋਲਾਂ ਦੋਨੇ ਸੋਲਾਂ ਮਾਡਲ ਨੇ।
ਅੱਛਾ ਅੱਛਾ, ਇਹ ਵੀ ਸੋਲਾਂ ਮਾਡਲ ਹੀ ਆ।
ਹਾਂ, ਇਹਦੇ ਮੂਹਰਲੇ ਟਾਇਰ ਦੂਜੇ ਨੇਗੇ, ਰੇਡੀਅਲ ਲੱਗੇ।
ਇਹ ਇਹਦਾ ਨੰਬਰ ਕਿੱਥੋਂ ਦਾ?
ਇਹਦਾ ਪੀ ਵੀ ਤੇਈ ਨੰਬਰ ਫਤਿਹਗੜ੍ਹ ਸਾਹਿਬ ਦਾ।
ਫਤਿਹਗੜ੍ਹ ਸਾਹਿਬ ਦਾ ਨੰਬਰ ਆ।
ਹਾਂ,
ਇਹ ਇਹ ਕਿੰਨੇ ਦਾ ਬਣੂ ਟਰੈਕਟਰ ਮੈਨੂੰ ਇਹ ਦੱਸ। ਕੰਡੀਸ਼ਨ ਤਾਂ ਓਰੀਜਨਲ ਹੀ ਹੈ ਇਹ।
ਇਹ ਟਰੈਕਟਰ ਦੇ ਦਾਂਗੇ ਸਾਢੇ ਪੰਜ ਲੱਖ ਦਾ। ਹਾਂ, ਜਮਾ ਨਵਾਂ ਟਰੈਕਟਰ ਹੈ ਵੀ।
ਅੱਛਾ, ਸਾਢੇ ਪੰਜ ਲੱਖ ਦਾ, ਓਕੇ।
ਹੂੰ ਹਾਂ, ਟਾਇਰ ਦੋਨਾਂ ਦੇ ਐਮ ਆਰ ਐਫ ਐਕਸ extra ਲੱਗੇ ਹੋਏ ਨੇ।
ਫਿਰ ਇਹਦੇ ਵਿੱਚ ਵੀ ਰਹਿਤ ਕਰ ਥੋੜੀ ਮੋਟੀ ਯਾਰ, ਰਹਿਤ ਕਰ ਇਹਦੇ ਵਿੱਚੋਂ ਵੀ ਥੋੜੀ ਮੋਟੀ।
ਹੈਂ, ਰਹਿਤ ਕਰ ਕੀ ਦੱਸਿਆ ਤੈਨੂੰ ਹੋਰ?
ਸਾਢੇ ਪੰਜ ਲੱਖ ਹੈ।
ਹੈਂ,
ਚੱਲ ਇਹਦੇ ਵਿੱਚੋਂ ਨਹੀਂ ਮੈਂ ਘਟਾਉਂਦਾ। ਤੇ ਕੁਲਵਿੰਦਰ ਐਂ ਦੱਸ, ਜੇ ਕਿਸੇ ਲਵੇ ਕੋਈ ਹੋਰ ਟਰੈਕਟਰ ਵਿੱਚ ਹੋਵੇ ਕੱਟ ਲਾਂਗੇ ਆਪਾਂ?
ਹਾਂ ਹਾਂ ਜੀ, ਹਾਂ ਕੱਟ ਲਾਂਗੇ ਜੀ।
ਕੱਟ ਲਾਂਗੇ।
ਹਾਂ ਜੀ ਹਾਂ।
ਲੋਨ ਕਿਹੜੇ ਕਿਹੜੇ ਟਰੈਕਟਰਾਂ ਦੇ ਕਰਵਾਉਂਦੇ ਇਹਨਾਂ ਚੋਂ?
ਲੋਨ ਤਕਰੀਬਨ ਤਿੰਨਾਂ ਦਾ ਹੋ ਹੀ ਜਾਊਗਾ।
ਇਹਨਾਂ ਤਿੰਨਾਂ ਤੇ ਤਾਂ ਹੋ ਜੂ, ਪਰਲੇ ਦੋ ਛੱਡਣੇ ਪੈਣਗੇ ਹਨਾ।
ਹਾਂ, ਉਹ ਦੋ ਸੱਟਣੇ ਪੈਣਗੇ। ਹਾਂ।
ਤੇ ਮੈਨੂੰ ਐ ਦੱਸ, ਮੋਬਾਈਲ ਨੰਬਰ ਕਿੰਨਾ ਤੇਰਾ?
ਹੂੰ ਅਠਾਨਵੇਂ ਸੱਤ ਬਾਈ ਨੜਿਨਵੇਂ ਦੋ ਅੱਸੀ।
ਹੂੰ ਅਠਾਨਵੇਂ ਸੱਤ ਸੌ ਬਾਈ ਨੜਿਨਵੇਂ ਦੋ ਸੌ ਅੱਸੀ।
ਹਾਂ।
ਓਕੇ। ਤੇ ਲੈ ਮਿੱਤਰੋ, ਨਿਸ਼ਾਨੀ ਕੀ ਹੈ ਪਿੰਡ ਫਰਵਾਹੀ ਨਾ, ਇੱਕ ਤਾਂ ਹੈਗਾ ਬਰਨਾਲੇ ਦੇ ਬਿਲਕੁਲ ਲਾਗੇ ਤਿੰਨ ਕਿਲੋਮੀਟਰ ਦੀ ਦੂਰੀ ਤੇ ਦਾਣਾ ਮੰਡੀ ਦੇ ਵਿੱਚ ਨਾ ਆਹ ਦੋ ਬੜੇ ਬੜੇ ਟਾਵਰ ਖੜ੍ਹੇ ਨੇ, ਤੇ ਆਹ ਟਾਵਰਾਂ ਦੇ ਬਿਲਕੁਲ ਹੀ ਸਾਹਮਣੇ ਬਾਈ ਕੁਲਵਿੰਦਰ ਦਾ ਘਰ ਹੈ। ਜੇ ਟਰੈਕਟਰ ਚੰਗੀ ਕੰਡੀਸ਼ਨ ਦਾ ਲੈਣਾ ਨਾ ਤਾਂ ਬਾਈ ਦਾ ਨੰਬਰ ਕੈਪਸ਼ਨ ਦੇ ਵਿੱਚ ਲਿਖਿਆ ਪਿਆ, ਬਸ ਡਾਇਲ ਕਰੋ।